ਜਦੋਂ ਤੁਸੀਂ ਸੁੱਤੇ ਪਏ ਉੱਠਦੇ ਹੋ, ਤੁਹਾਡੇ ਵੀ ਲੱਕ ਦੇ ਵਿੱਚ ਜਕੜਨ ਰਹਿੰਦੀ ਹੈ ਜਾਂ ਲੱਕ ਦੇ ਵਿੱਚ ਦਰਦ ਰਹਿੰਦਾ ਹੈ, ਲੱਕ ਜਕੜਿਆ ਜਕੜਿਆ ਰਹਿੰਦਾ ਹੈ। ਸਵੇਰੇ ਜਦੋਂ ਉੱਠਣ ਨੂੰ ਤੁਹਾਨੂੰ ਦਸ ਤੋਂ ਪੰਦਰਾਂ ਮਿੰਟ ਪਹਿਲਾਂ ਬਹਿਣਾ ਪੈਂਦਾ ਹੈ ਔਰ ਫਿਰ ਤੁਸੀਂ ਉੱਠ ਕੇ ਤੁਰਦੇ ਹੋ, ਤਾਂ ਉੱਠਣ ਸਾਰ ਸਵੇਰੇ ਤੁਸੀਂ ਇੱਕ ਕਸਰਤ ਕਰਨੀ ਹੈ, ਉਹ ਵੀ ਬੈੱਡ ਤੇ ਹੀ ਕਰਨੀ ਹੈ, ਆਪਣੇ ਬਿਸਤਰੇ ਤੇ ਹੀ ਕਰਨੀ ਹੈ। ਅਗਰ ਤੁਸੀਂ ਉਹ ਕਰੋਗੇ, ਜਿਹੜਾ ਤੁਹਾਡਾ ਲੱਕ ਜਕੜਿਆ ਜਕੜਿਆ ਰਹਿੰਦਾ ਹੈ, ਉਹ ਬਹੁਤ ਜਲਦੀ ਠੀਕ ਹੋਣ ਲੱਗ ਜਾਏਗਾ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਤੁਸੀਂ ਕੀ ਕਰੋਗੇ? ਮੰਨ ਲਓ ਤੁਸੀਂ ਸਵੇਰੇ ਸੁੱਤੇ ਪਏ ਹੋ ਔਰ ਤੁਹਾਡੀ ਅੱਖ ਖੁੱਲ ਗਈ, ਤੁਸੀਂ ਕੀ ਕਰੋਗੇ? ਚਾਈਲਡ ਪੋਜ਼ ਸਟ੍ਰੈਚ ਕਰਾਂਗੇ। ਆਪਾਂ ਕੀ ਕਰਾਂਗੇ? ਹੌਲੀ ਹੌਲੀ ਆਪਾਂ ਪਹਿਲਾਂ ਫਿਗਰ ਆਫ ਫੋਰ ਚਾਵਾਂਗੇ ਔਰ ਆਪਣੇ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼ ਕਰਾਂਗੇ ਔਰ ਇਹ ਹੱਥ ਦੂਰ ਲੈ ਜਾਵਾਂਗੇ ਇਦਾਂ ਕਰਕੇ ਔਰ ਗਰਦਨ ਇੱਕ ਸਾਈਡ ਤੇ ਕਰ ਦਾਂਗੇ। ਇਸ ਪੋਜੀਸ਼ਨ ਦੇ ਵਿੱਚ ਤੁਸੀਂ ਹੱਥ ਇਦਾਂ ਵੀ ਰੱਖ ਸਕਦੇ ਹੋ ਔਰ ਸਿੱਧੇ ਵੀ ਕਰ ਸਕਦੇ ਹੋ। ਇਸ ਪੋਜੀਸ਼ਨ ਤੇ ਤੁਸੀਂ ਘੱਟੋ ਘੱਟ ਤੀਹ ਤੋਂ ਚਾਲੀ ਸੈਕਿੰਡ ਜਾਂ ਇੱਕ ਮਿੰਟ ਤੱਕ ਇਦਾਂ ਰਹਿ ਸਕਦੇ ਹੋ ਔਰ ਫਿਰ ਤੁਸੀਂ ਉੱਠ ਕੇ ਇਦਾਂ ਕਰ ਸਕਦੇ ਹੋ ਔਰ ਜਾਂ ਫਿਰ ਤੁਸੀਂ ਇਦਾਂ ਪੈ ਵੀ ਸਕਦੇ ਹੋ। ਮੰਨ ਲਓ ਤੁਹਾਡੇ ਗੋਡਿਆਂ 'ਚ ਦਰਦ ਜ਼ਿਆਦਾ ਹੈ, ਤੁਸੀਂ ਇੱਥੇ ਸਿਰਹਾਣਾ ਰੱਖ ਸਕਦੇ ਹੋ ਲੱਤਾਂ ਦੇ ਨੀਚੇ ਇਸ ਜਗ੍ਹਾ ਤੇ ਔਰ ਇਦਾਂ ਬੈਠ ਜਾਓਗੇ ਔਰ ਇਦਾਂ ਅੱਗੇ ਜਾਓਗੇ। ਦੋ ਸਿਰਹਾਣੇ ਔਖਾ ਕਰਨਗੇ, ਇੱਕ ਸਿਰਹਾਣਾ ਹੀ ਰੱਖ ਲਿਓ ਔਰ ਇਦਾਂ ਬੈਠਣ ਦੀ ਕੋਸ਼ਿਸ਼ ਕਰਿਓ। ਤੁਸੀਂ ਦੇਖੋਗੇ ਜਿਹੜਾ ਤੁਹਾਡਾ ਲੱਕ ਜਕੜਿਆ ਜਕੜਿਆ ਰਹਿੰਦਾ ਹੈ, ਉਹ ਹੌਲੀ ਹੌਲੀ ਤੰਦਰੁਸਤ ਹੋਣ ਲੱਗ ਜਾਏਗਾ। ਸਤਿ ਸ਼੍ਰੀ ਅਕਾਲ ਜੀ।